ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਪੱਤਰਕਾਰ ਭਾਈਚਾਰਾ, ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਤੇ ਫੁੱਲਾਂ ਦੀ ਜਿਹੜੀ ਹੈ ਵਰਖਾ ਉਹ ਬਾਜ਼ਾਰ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤਰ੍ਹਾਂ ਬਾਜ਼ਾਰ ਵਾਲਿਆਂ ਵੱਲੋਂ ਜਿਹੜਾ ਫੁੱਲਾਂ ਦੀ ਵਰਖਾ ਕਰਕੇ ਹੈ ਜਿਹੜਾ ਪੱਤਰਕਾਰ ਭਾਈਚਾਰੇ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ। ਲੰਮਾ ਜਿਹੜਾ ਕਾਫਲਾ ਇਹ ਬਾਜ਼ਾਰ ਦੇ ਵਿੱਚੋਂ ਦੀ ਹੁੰਦਾ ਹੋਇਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਦੀਆਂ ਜਿਹੜੀਆਂ ਨੀਤੀਆਂ ਹਨ, ਉਹਦੇ ਖਿਲਾਫ ਦੇਖੋ ਕਿਸ ਤਰ੍ਹਾਂ ਫੁੱਲਾਂ ਦੀ ਜਿਹੜਾ ਲਗਾਤਾਰ ਵਰਖਾ ਜਿਹੜੀ ਹੈ ਕੀਤੀ ਜਾ ਰਹੀ ਹੈ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਗੱਲ ਨਹੀਂ ਸੁਣਦੀ, ਹਾਏ ਹਾਏ! ਲਾਰੇ ਲਾਉਂਦੀ, ਹਾਏ ਹਾਏ! ਗੁੰਡਾਗਰਦੀ, ਹਾਏ ਹਾਏ! ਗੁੰਡਾਗਰਦੀ, ਹਾਏ ਹਾਏ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਚੋਰ ਦੀ ਪਿੱਟੋ, ਚੋਰ ਦੀ ਪਿੱਟੋ! ਪੁਲਿਸ ਪ੍ਰਸ਼ਾਸਨ ਕਰਦੀ ਕੀ? ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕਾ ਕਰਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਰ ਨਹੀਂ ਫੜਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਰਾਂ ਨਹੀਂ ਫੜਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਰਾਂ ਨਹੀਂ ਫੜਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਪੁਲਿਸ ਪ੍ਰਸ਼ਾਸਨ ਹਾਏ ਹਾਏ!
ਜਿਹੜਾ ਫਿਰੋਜ਼ਪੁਰ ਦਾ ਜਿਹੜਾ ਇਹ ਲਾਈਟਾਂ ਵਾਲਾ ਚੌਂਕ ਹੈ, ਜਿਸ ਨੂੰ ਕਿ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਪੱਤਰਕਾਰਾਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਦੇ ਵਿਰੁੱਧ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਕਰ ਰਹੀਆਂ ਹਨ, ਉਹਦੇ ਵਿੱਚ ਵੱਖ-ਵੱਖ ਜਿਹੜੀਆਂ ਭਰਾਤੀ ਜਥੇਬੰਦੀਆਂ ਉਹ ਵੀ ਸ਼ਾਮਲ ਹੋਈਆਂ ਹਨ। ਫਿਰੋਜ਼ਪੁਰ ਦਾ ਸਮੂਹ ਪੱਤਰਕਾਰ ਆ, ਜਿਹੜੇ ਨਾਲ ਕਸਬੇ ਲੱਗਦੇ ਆ, ਉਹਨਾਂ ਦਾ ਵੀ ਜਿਹੜਾ ਸਾਰਾ ਪੱਤਰਕਾਰ ਭਾਈਚਾਰਾ, ਉਹਨਾਂ ਵੱਲੋਂ ਜਿਹੜਾ ਇਹ ਜਾਮ ਜਿਹੜਾ ਲਾਇਆ ਜਾ ਚੁੱਕਾ ਹੈ।
ਲੋਕਾਂ ਦੀ ਆਵਾਜ਼ ਸਰਕਾਰ ਤੱਕ
ਜਿਹੜੀ ਆਵਾਜਾਈ ਆ, ਉਹ ਪੂਰੀ ਤਰ੍ਹਾਂ ਜਿਹੜੀ ਆ ਠੱਪ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ
ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਆਮ ਲੋਕਾਂ ਨੂੰ ਕੀ ਇਨਸਾਫ ਮਿਲੂਗਾ?
ਜਿਹੜਾ ਮੁਕੰਮਲ ਤੌਰ ਤੇ ਜਿਹੜਾ ਰੋਡ ਆ, ਉਹ ਬੰਦ ਕਰ ਦਿੱਤਾ ਗਿਆ ਹੈ।
ਪੰਜਾਬ ਦੇ ਸਰਦਾਰ ਸੁਖਵਿੰਦਰ ਸਿੰਘ ਜਿਨ੍ਹਾਂ ਨੇ
ਅਲੱਗ-ਅਲੱਗ ਜਿਹੜੇ ਬੁਲਾਰੇ ਆ, ਉਹ
ਉਹਨਾਂ ਦਾ ਧੰਨਵਾਦ ਹੈ ਕਿ ਉਹਨਾਂ ਨੇ ਲੋਕਾਂ
ਉਹ ਵੀ ਤੁਹਾਨੂੰ ਲਾਈਵ ਤੋਂ ਸੁਣਾਉਣੇ ਆ ਕਿ ਕੀ ਬੋਲ ਰਹੇ ਹਨ।
ਅੱਜ ਜੇ
ਸਾਡੇ ਨਾਲ ਮੌਜੂਦ ਹਨ ਗੁਰਨਾਮ ਸਿੰਘ ਗਾਮਾ। ਪ੍ਰਧਾਨ ਜੀ, ਕੀ ਮਸਲਾ ਸੀਗਾ ਅੱਜ ਜਿਹੜਾ ਪੱਤਰਕਾਰਾਂ ਨੂੰ ਰੋਡ ਜਾਮ ਕਰਨਾ ਪਿਆ?
ਦੇਖੋ, ਸਾਡੀਆਂ ਜੈਨੂਇਨ ਪ੍ਰੋਬਲਮਸ ਹੈਗੀਆਂ, ਮੁਸ਼ਕਲਾਂ ਹੈਗੀਆਂ।
ਜਿਹੜੀਆਂ ਜੈਨੂਅਨ ਪ੍ਰੋਬਲਮ ਹੈਗੀਆਂ। ਲਗਾਤਾਰ ਅਸੀਂ 8-9 ਮਹੀਨੇ ਤੋਂ ਪੁਲਿਸ ਪ੍ਰਸ਼ਾਸਨ ਸਾਹਮਣੇ ਗੇੜੇ ਕੱਢਦੇ ਆ ਰਹੇ ਹਾਂ ਔਰ ਲਗਾਤਾਰ ਮਿੰਨਤਾਂ ਕਰਦੇ ਆ ਰਹੇ ਹਾਂ ਕਿ ਸਾਡੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣ, ਪਰ ਫਿਰੋਜ਼ਪੁਰ ਪੁਲਿਸ ਕਿਸੇ ਵੀ ਮੁਸ਼ਕਲ ਨੂੰ ਹੱਲ ਕਰਨ ਲਈ ਪਹਿਲ ਕਦਮੀ ਨਹੀਂ ਕਰ ਰਹੀ। ਤੁਸੀਂ ਹੈਰਾਨ ਹੋਵੋਗੇ ਕਿ 9 ਮਹੀਨੇ ਹੋ ਗਏ ਪੱਤਰਕਾਰਾਂ ਨੂੰ ਗੇੜੇ ਕੱਢਦੇ, ਆਮ ਲੋਕਾਂ ਦੀ ਕਿਵੇਂ ਸੁਣਵਾਈ ਹੁੰਦੀ ਹੋਊਗੀ? ਤੇ ਉਹ ਆਮ ਲੋਕ ਪੀੜਤ ਦੇਖੋ ਕਿੰਨੇ ਪੀੜਤ ਆਏ ਆ ਜਿਹੜੇ ਪੁਲਿਸ ਤੋਂ ਦੁਖੀ ਨੇ। ਸਾਡੇ ਸ਼ਹਿਰ 'ਚ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ, ਲਗਾਤਾਰ ਲਗਾਤਾਰ ਕਾਪੇ ਮਾਰੇ ਜਾ ਰਹੇ ਨੇ, ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ ਨੇ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਦੋ ਤਿੰਨ ਫੀਤੀਆਂ ਲਵਾ ਕੇ ਉਹਨਾਂ ਨੂੰ ਸਨਮਾਨਿਤ ਕਰਨ ਤੱਕ ਹੀ ਸੀਮਿਤ ਹੈਗੇ ਆ। ਤਾਂ ਮੈਂ ਵਾਰ-ਵਾਰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਬੇਨਤੀ ਕਰੂੰਗਾ, ਸਾਡੇ ਸ਼ਹਿਰ ਦੀ ਪੁਲਿਸ ਨੂੰ ਨੱਥ ਪਾਈ ਜਾਵੇ। ਡੀਜੀਪੀ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਸਾਡੇ ਸ਼ਹਿਰ ਦੀ ਪੁਲਿਸ ਨੂੰ ਨੱਥ ਪਾਈ ਜਾਵੇ, ਇਹਨਾਂ ਨੂੰ ਦੱਸਿਆ ਜਾਵੇ ਕਿ ਲੋਕਾਂ, ਆਮ ਸ਼ਹਿਰੀਆਂ ਨੂੰ ਕਿਵੇਂ ਸ਼ਾਂਤੀ ਦੇਣੀ ਹੈ। ਇਹੀ ਅਸੀਂ ਬੇਨਤੀ ਕਰਨ ਲਈ ਅਸੀਂ ਧਰਨਾ। ਅੱਜ ਫਿਰੋਜ਼ਪੁਰ ਦੀ ਪ੍ਰੈਸ ਕਿਉਂ ਆ ਗਈ? ਕਿਉਂ ਪ੍ਰੈਸ ਨੂੰ, ਹਾਲਾਂਕਿ ਸਾਡਾ ਕੰਮ ਨਹੀਂ ਹੁੰਦਾ ਧਰਨੇ ਲਾਉਣਾ, ਪਰ ਪ੍ਰੈਸ ਨੂੰ ਜਦੋਂ ਰੋਡ ਤੇ ਬਹਿਣਾ ਪੈ ਜਾਏ ਤੇ ਹਾਲਾਤ ਵੇਖ ਲਓ ਕਿੱਦਾਂ ਦੇ ਹੋਣਗੇ। ਹੋਇਆ ਸੀਗਾ। ਸਾਡੇ ਜੀਜਾ ਜੀ ਆ ਸਤਬੀਰ ਬਰਾੜ ਸਾਡੇ ਖੜੇ ਆ। ਹਾਂਜੀ, ਹਾਂਜੀ। ਪੱਤਰਕਾਰ ਖੜੇ, ਉਹਨਾਂ ਦੇ ਜੀਜਾ ਮਾਸਟਰ ਰਿਟਾਇਰ ਹੋਏ ਸੀਗੇ, ਜਸਮੇਰ ਸਿੰਘ ਜੀ। ਡੀਏਵੀ ਕਾਲਜ ਦੇ ਕੋਲ ਇੱਕ ਲੁਟੇਰੇ ਨੇ ਉਹਨਾਂ ਦੀ ਜੇਬ ਨੂੰ ਹੱਥ ਪਾਇਆ ਤੇ ਉਹ ਡਿੱਗ ਪਏ, ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਡੈਥ ਹੋ ਗਈ। ਮੀਆਂ ਬੀਬੀ, ਸਾਡੀ ਭੈਣ ਜੀ ਵੀ ਨਾਲ ਸਨ, ਉਹਨਾਂ ਦੀ ਡੈਥ ਹੋ ਗਈ। ਤੁਸੀਂ ਹੈਰਾਨ ਹੋਵੋਗੇ, ਕੈਮਰੇ ਅਸੀਂ ਇਹਨਾਂ ਨੂੰ ਫੜਾਤੇ, ਬੰਦੇ ਦੱਸਤੇ ਇਹਨਾਂ ਨੂੰ ਕਿ ਆਹ ਪਿੰਡ ਦੇ ਵਿੱਚ ਬੰਦੇ ਬੈਠੇ ਤੇ ਆਹ ਦੋ ਸ਼ਖਸ ਜਿਹੜੇ ਉਹ ਜ਼ਿੰਮੇਵਾਰ ਹੈ। ਇਹ ਪੁਲਿਸ ਉਹਨਾਂ ਨੂੰ ਫੜ ਹੀ ਨਹੀਂ ਰਹੀ। ਇਹ ਤੋਂ ਵੱਧ ਮਿਲੀ ਭੁਗਤ ਕੀ ਹੋਊਗੀ? ਪਰਚਾ ਅਸੀਂ ਇਹਨਾਂ ਤੋਂ ਕਟਵਾ ਲਿਆ ਕਿ ਪਰਚਾ ਕੱਟਿਆ ਜਾਵੇ, ਪਰ ਇੰਨੀ ਮਿਲੀ ਭੁਗਤ ਹੈ ਦੋ ਚੋਰਾਂ ਨੂੰ, ਉਹਨਾਂ ਲੁਟੇਰਿਆਂ ਨੂੰ, ਜਿਹੜੇ ਕਾਤਲ ਨੇ ਉਹਨਾਂ
ਹਿੰਦੁਸਤਾਨ ਦੀ ਡੈਮੋਕ੍ਰੇਸੀ ਦੇ ਵਿੱਚ ਜਿਹਨੂੰ ਚੌਥਾ ਸਤੰਭ ਕਿਹਾ ਜਾਂਦਾ ਡੈਮੋਕ੍ਰੇਸੀ ਦਾ, ਪ੍ਰੈਸ, ਉਹ ਅੱਜ ਫਿਰੋਜ਼ਪੁਰ ਦੀਆਂ ਸੜਕਾਂ ਤੇ ਆ। ਅੱਜ ਸਾਨੂੰ ਵਿਚਾਰਨਾ ਚਾਹੀਦਾ, ਅੱਜ ਸਾਨੂੰ ਆਪਦੀ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਹੈ ਵੀ ਸਾਡੀ ਕਿੱਥੇ ਕਮਜ਼ੋਰੀ ਹੈ, ਜਿੱਥੇ ਇਹ ਸਿਸਟਮ ਜਿਹੜਾ ਸਾਡੇ ਤੇ ਇੰਨਾ ਹਾਵੀ ਹੋ ਰਿਹਾ। ਜਿੱਥੋਂ ਤੱਕ ਫਿਰੋਜ਼ਪੁਰ ਦੀ ਪੁਲਿਸ ਦਾ ਸੰਬੰਧ ਹੈ, ਉਹ ਕਿਸੇ ਤੋਂ ਲੁਕਿਆ ਨਹੀਂ। ਸਾਥੀਆਂ ਨੇ ਬੜੀ ਡਿਟੇਲ ਦੇ ਵਿੱਚ ਗੱਲ ਕੀਤੀ ਹੈ ਬਈ ਦਿਨ ਦਿਹਾੜੇ ਇੱਕ ਵਾਰੀ ਨਹੀਂ, ਚਾਰ ਚਾਰ ਵਾਰੀ ਜਿਹੜੀਆਂ ਦੁਕਾਨ ਦੀਆਂ ਚੋਰੀਆਂ ਹੋ ਰਹੀਆਂ। ਔਰ ਅੱਗੇ ਚੋਰ ਆਪਾਂ ਵੇਖਦੇ ਹੀ ਕੋਈ ਲੁੱਕ ਕੇ ਆਉਂਦਾ, ਕੋਈ ਰਾਤ ਨੂੰ ਆਉਂਦਾ ਜਾਂ ਕਿਤੇ ਓਹਲਾ ਭਾਲ ਕੇ ਆਉਂਦਾ, ਪਰ ਅੱਜ ਤਾਂ ਸਾਥੀਓ ਬਿਲਕੁਲ ਕੋਈ ਮੂੰਹ ਨਹੀਂ ਢੱਕਿਆ ਹੁੰਦਾ, ਕੋਈ ਕਿਸੇ ਦੀ ਗੱਲ ਨਹੀਂ ਹੁੰਦੀ। ਸ਼ਰੇਆਮ ਜਿਹੜਾ ਉਹ ਜਿਹੜੀਆਂ ਬੜੀਆਂ ਕੰਜਸਟਡ ਕਲੋਨੀਆਂ ਨੇ, ਕੰਜਸਟਡ ਬਾਜ਼ਾਰ ਨੇ, ਉੱਥੋਂ ਆ ਕੇ ਚੋਰੀ ਕਰਕੇ ਸਾਥੀਓ ਉਲਟਾ ਜਿਹੜੀਆਂ ਉੱਥੇ ਜਿਹੜਾ ਫਾਇਰ ਆਰਮ ਜਾਂ ਕਿਸੇ ਵੀ ਜਿਹੜੀ ਕਿਸਮ ਦਾ ਲੋਕਾਂ ਤੇ ਅਟੈਕ ਕੀਤਾ ਜਾਂਦਾ ਹੈ। ਸਾਥੀਓ, ਆਪਾਂ ਗੱਲ ਕਰ ਰਹੇ ਹਾਂ ਪੁਲਿਸ ਦੀ। ਇਸ ਪੁਲਿਸ ਦੇ ਵਿੱਚ ਇੰਨਾ ਕਸੂਰ ਏ, ਇਹ ਸਾਡੇ ਪੋਲੀਟੀਕਲ ਸਿਸਟਮ ਦੇ ਵਿੱਚ ਉਸ ਤੋਂ ਵੱਧ ਕਸੂਰ ਏ।
ਜਿਹੜੇ ਲੋਕ ਦੁਖੀ ਨੇ, ਜਿਹੜੇ ਲੋਕ ਪੀੜਤ ਨੇ, ਜਿਨ੍ਹਾਂ ਤੇ ਕਾਪੇ ਚੱਲੇ ਨੇ, ਜਿਨ੍ਹਾਂ ਤੇ ਹਮਲੇ ਹੋਏ ਨੇ, ਜਿਨ੍ਹਾਂ ਦੇ ਘਰ ਤੱਕ ਬਰਬਾਦ ਕਰਤੇ ਇਹਨਾਂ ਲੁਟੇਰਿਆਂ ਨੇ, ਉਹ ਲੋਕ ਇਕੱਠੇ ਹੋ ਕੇ, ਉਹ ਬਾਜ਼ਾਰਾਂ ਦੇ ਲੋਕ ਇਕੱਠੇ ਹੋ ਕੇ, ਉਹ ਪੱਤਰਕਾਰ ਜਿਹੜੇ ਨਿਰਪੱਖਤਾ ਦੇ ਨਾਲ ਖਬਰਾਂ ਲਾ ਕੇ ਪ੍ਰਸ਼ਾਸਨ ਤੱਕ, ਸਰਕਾਰਾਂ ਤੱਕ ਪਹੁੰਚਾਉਂਦੇ ਆ, ਪਰ ਫਿਰ ਵੀ ਗੁੰਡਾਗਰਦੀ ਤੇ ਠੱਲ੍ਹ ਨਹੀਂ ਪੈ ਰਹੀ। ਕੋਈ ਨਹੀਂ ਸੇਫ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਪੁਲਿਸ ਵਾਲੇ
ਇੱਥੋਂ ਤੱਕ ਕਹਿੰਦੇ ਆ ਵੀ ਅਸੀਂ ਤਾਂ ਆਪ ਨਹੀਂ ਸੇਫ ਹੈਗੇ। ਜਿਹੜੇ ਸਾਡੇ ਸੋਰਸ ਆ, ਜਿਹੜੇ ਪੁਲਿਸ ਵਾਲੇ ਥੋੜੀ ਮੋਟੀ ਜਾਣਕਾਰੀ ਸਾਨੂੰ ਦਿੰਦੇ ਆ, ਤਾਂ ਜਦੋਂ ਪਹਿਲਾ ਜਲੂਸ ਫਿਰੋਜ਼ਪੁਰ ਸ਼ਹਿਰ 'ਚ ਕੱਢਿਆ ਸੀ, ਉਦੋਂ ਇਹ ਗੱਲ ਕਹੀ ਗਈ ਪੁਲਿਸ ਵਾਲਿਆਂ ਦੇ ਵੱਲੋਂ ਬਾਅਦ ਦੇ ਵਿੱਚ ਕਿ ਤੁਸੀਂ ਬਹੁਤ ਵਧੀਆ ਕੀਤਾ ਹੈ, ਇਹਦੇ ਵਿੱਚ ਸਾਡੇ ਵੀ ਜਵਾਕ ਨੇ, ਸਾਡੇ ਵੀ ਪਰਿਵਾਰ ਨੇ ਜਿਹੜੇ ਬਚਣਗੇ, ਜਿਹੜੇ ਬਚਣਗੇ। ਲੇਕਿਨ ਦੂਜੇ ਪਾਸੇ ਪੁਲਿਸ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ।